ਜੇ ਰੱਬ ਨਾ ਕਰੇ ਕੋਈ ਗੜਬੜ ਹੋ ਗਈ, ਨੁਕਸਾਨ ਬਹੁਤ ਹੋਊਗਾ। ਉਹ ਹੁਣ ਦੇਖ ਲਾ, ਉਹ ਨੱਕਾ ਤੈਨੂੰ ਮੈਂ ਜ਼ੂਮ ਕਰਕੇ ਦਿਖਾਵਾਂ। ਆਹ ਦੇਖ, ਆਹ ਨੱਕੇ ਤੋਂ ਬਾਹਰ ਨਿਕਲਣ ਨੂੰ ਪਿਆ ਪਾਣੀ। ਆਹ ਦੇਖ ਇੱਧਰ ਆ, ਕਮਾਲ ਹੋਈ ਪਈ ਆ। ਇੰਨਾ ਪਾਣੀ ਕਦੇ ਨਹੀਂ ਹੋਇਆ ਸੀ ਹਨਾ। ਦੱਸ ਬਾਹਰ ਤੁਹਾਨੂੰ ਦਿਖਾਉਣਾ ਚੱਲ ਕੇ। ਇੱਕ ਤਾਂ ਬੱਦਲ ਇੰਨਾ ਜ਼ਿਆਦਾ, ਹਨੇਰਾ ਹੀ ਹਨੇਰਾ ਆਇਆ ਪਿਆ। ਦੇਖੋ ਪਾਣੀ ਸਾਰਾ ਇੱਧਰ ਆਇਆ ਪਿਆ। ਤੇ ਆ ਨਹੀਂ ਤਾਂ ਪਾਣੀ ਆਪਣੀ ਗਲੀ ਦੇ ਵਿੱਚ ਜ਼ਰੂਰ ਖੜਦਾ ਹੁੰਦਾ ਵਾ। ਅੱਧੀ ਥੜੀ ਵਿੱਚ ਪਾਣੀ ਦੇ ਆਈ ਪਈ ਗਲੀ ਦੇ। ਕੀ ਕੋਈ ਲੰਘੂਗਾ ਸਵੇਰੇ ਸਵੇਰੇ ਤੇ ਜਾਊਗਾ। ਦਰਿਆ ਦੇ ਵਿੱਚ ਕਾਰ ਚਲਾਉਣ ਵਾਲਾ ਹਿਸਾਬ ਹੋ ਜਾਂਦਾ ਜੀ ਆਪਣੇ ਪੰਜਾਬ 'ਚ ਤਾਂ। ਲਓ ਲਓ, ਸਾਰੇ ਪਾਸੇ ਦਰਿਆ ਹੀ ਦਰਿਆ। ਕਿੰਨੀ ਤਰੱਕੀ ਕੀਤੀ ਹੋਈ ਆ ਆਪਾਂ। ਅੱਗੇ ਨਾ ਅੱਜ ਤੋਂ 20 ਸਾਲ ਲੋਕ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਆਪਾਂ ਬਾਹਰਲੇ ਮੁਲਕਾਂ ਤੋਂ ਨਾ 100 ਸਾਲ ਪਿੱਛੇ ਆ। ਉਦੋਂ 100 ਸੀ, ਹੁਣ 200 300 ਹੋ ਚੁੱਕੇ ਆ। ਉੱਥੇ ਜਾ ਕੇ ਭੋਰਾ ਵੀ ਪਾਣੀ ਖੜ ਜਾਵੇ, ਬਾਰਿਸ਼ ਜਿੰਨੀ ਮਰਜ਼ੀ ਪਈ ਜਾਵੇ। ਲੈ ਹਾਂ, ਹੜ੍ਹ ਆ ਜਾਂਦਾ ਭਲਾ ਪਾਣੀ ਉੱਤੇ ਹੋ ਜਾਵੇ, ਮਗਰ ਬਾਰਿਸ਼ਾਂ ਦੇ ਨਾਲ ਕਦੇ ਇਹ ਹਾਲ ਨਹੀਂ ਹੋਇਆ। ਲਓ ਕੀ ਬੰਦਾ ਕਰੂਗਾ ਜੀ। ਲਓ ਜੀ, ਆਹ ਸਾਡੀ ਗਲੀ ਆ।
ਅੱਜ ਬੱਚੇ ਸਕੂਲ ਤੋਂ ਘਰ ਜਦੋਂ ਆਏ ਤਾਂ ਇੱਕ ਘੰਟੇ ਬਾਅਦ ਹੀ ਮੈਸੇਜ ਆ ਗਿਆ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਹੋ ਗਿਆ ਵਾ ਸਰਕਾਰ ਵੱਲੋਂ, ਕਿਉਂਕਿ ਹੜ੍ਹ ਆਉਣ ਦੀ ਜਿਹੜੀ ਸੰਭਾਵਨਾ ਪੰਜਾਬ ਦੇ ਵਿੱਚ ਵੱਧ ਗਈ ਆ। ਤਾਂ ਅਗਲੇ ਹੀ ਦਿਨ ਆਪਣੇ ਪੰਜਾਬ ਦੇ ਵਿੱਚ ਹੜ੍ਹ ਆ ਗਏ ਸੀਗੇ। ਅਤੇ ਮੈਂ ਅੱਜ ਜਲੰਧਰ ਗਿਆ ਸੀਗਾ ਅਤੇ ਜਲੰਧਰ ਦੇ ਹਾਲਾਤ ਦਿਖਾਉਣਾ ਅਤੇ ਨਾਲ ਹੀ ਤੁਹਾਨੂੰ ਮੈਂ ਇਸੇ ਵੀਡੀਓ ਦੇ ਵਿੱਚ 1 ਸਤੰਬਰ ਦੇ ਹਾਲਾਤ ਦਿਖਾਊਂਗਾ ਸਤਲੁਜ ਦਰਿਆ ਦੇ, ਸ਼ਾਹਕੋਟ ਨੇੜੇ ਦੇ। ਇਹ ਵਾਲੀ ਵੀਡੀਓ ਕੁਝ ਦਿਨ ਪਹਿਲਾਂ ਦੀ ਆ, ਮਗਰ ਇਸੇ ਵੀਡੀਓ ਦੇ ਵਿੱਚ ਆਪਾਂ 1 ਸਤੰਬਰ ਦੀ ਵੀਡੀਓ ਦੇਖਾਂਗੇ ਸਤਲੁਜ ਦਰਿਆ ਦੀ।
ਤੁਹਾਨੂੰ ਇੱਕ ਚੀਜ਼ ਦਿਖਾਵਾਂ, ਜਿੱਥੇ ਆਪਾਂ ਤੁਰੇ ਜਾਂਦੇ ਆ ਇਹ ਜਮਾਂ ਸੁੱਕੀ ਆ। ਤੁਹਾਨੂੰ ਮੈਂ ਦੱਸਦਾ ਮੈਂ ਕਿੱਥੇ ਚੱਲਿਆ ਵਾਂ ਤੇ ਕਿਉਂ ਚੱਲਿਆ ਵਾਂ। ਤੇ ਮਗਰ ਪਹਿਲਾਂ ਤੁਸੀਂ ਆਹ ਨਜ਼ਾਰਾ ਦੇਖੋ, ਜਿੱਥੇ ਆਪਾਂ ਖੜੇ ਆ ਜਮਾਂ ਮੀਂਹ ਨਹੀਂ ਆ, ਸ਼ੀਸ਼ਾ ਵੀ ਸਾਫ਼ ਆ। ਤੇ ਇੱਥੋਂ ਆਪਾਂ ਸਿਰਫ 10 ਕਦਮ ਅੱਗੇ ਜਾਵਾਂਗੇ ਤਾਂ ਫੁੱਲ ਮੀਂਹ ਆ। ਦੇਖੋ, ਉਹ ਤੁਹਾਡੀ ਸੀ ਦਰਿਆ ਦੇ ਵਿੱਚ ਪਾਣੀ ਤੁਹਾਨੂੰ ਦਿਖਾਉਣਾ ਕਿੰਨਾ ਕਿੰਨਾ ਆਇਆ ਪਿਆ। ਮੈਂ ਸਤਲੁਜ ਦਰਿਆ ਦੇ ਉੱਤੇ ਖੜਾ ਹੋਇਆ ਇਸ ਵੇਲੇ। ਆਹ ਦ੍ਰਿਸ਼ ਤਾਂ ਮੈਂ ਦੇਖਿਆ ਹੀ ਨਹੀਂ ਕਦੇ ਵੀ। ਬਾਹਰ ਨਿਕਲਦਾ ਇੱਕ ਮਿੰਟ। ਆਹ ਤਾਂ ਸਾਰੀ ਜ਼ਮੀਨ ਇੱਥੇ ਦਿਖਦੀ ਹੁੰਦੀ ਆ। ਦਰਿਆ ਦੀ ਇੰਨੀ ਚੌੜਾਈ ਮੈਂ ਕਦੇ ਨਹੀਂ ਦੇਖੀ। ਦੇਖੋ, ਇੱਕ ਤਾਂ ਬਾਰਿਸ਼ ਬਹੁਤ ਤੇਜ਼ ਹੋ ਗਈ ਆ, ਭਰਿਆ ਪਿਆ ਦਰਿਆ। ਕਮਾਲ ਆ ਯਾਰ, ਕਮਾਲ, ਇੰਨਾ ਜ਼ਿਆਦਾ ਪਾਣੀ। ਮਾਈ ਗॉड, ਨੱਕੋ ਨੱਕ ਭਰਿਆ ਪਿਆ ਦਰਿਆ, ਨੱਕੋ ਨੱਕ। ਡਰ ਲੱਗਦਾ ਅੱਗੇ ਜਾਣ ਲੱਗਿਆ, ਹਵਾ ਬਹੁਤ ਤੇਜ਼ ਆ। ਹੁਣ ਮੈਂ ਤੁਹਾਨੂੰ ਦੱਸਦਾ ਮੈਂ ਕਿੱਥੇ ਜਾ ਰਿਹਾ ਸੀਗਾ। ਮੈਂ ਜਲੰਧਰ ਜਾ ਰਿਹਾ ਇਸ ਵੇਲੇ।
ਦੋਸਤੋ, ਮੈਂ ਇੱਕ ਮੈਕਬੁੱਕ ਪ੍ਰੋ ਲੈ ਕੇ ਆਇਆ ਸੀਗਾ, ਯੂਜ਼ਡ ਮੈਕਬੁੱਕ ਪ੍ਰੋ, ਮਗਰ ਅਪਡੇਟ ਕਰਨ ਤੋਂ ਬਾਅਦ ਉਹਦੇ ਵਿੱਚ ਸਕਰੀਨ ਤੇ ਇੱਕ ਮੈਸੇਜ ਆਉਣ ਲੱਗ ਗਿਆ।
ਮੈਕਬੁੱਕ ਬਹੁਤ ਹੀ ਜ਼ਿਆਦਾ ਵਧੀਆ ਵਾ। ਜਿਹੜਾ ਕੀ ਕਹਿੰਦੇ ਹੁੰਦੇ ਆ, ਬੈਟਰੀ ਪਰਫਾਰਮੈਂਸ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ ਗੀ, ਸਪੀਡ ਵੱਲੋਂ, ਹਰੇਕ ਚੀਜ਼ ਵੱਲੋਂ। ਦੇਖੋ, ਆਹ ਹੁਣ ਮੈਂ ਚਲਾਈ ਆ ਤਾਂ ਇਹਦੇ ਤੇ ਆਹ ਮੈਸੇਜ ਆ ਗਿਆ।
ਇਹ ਹੁਣ ਕੁਛ ਨਹੀਂ, ਨਾ ਮੈਂ ਇਹਨੂੰ ਯੂਜ਼ ਕਰ ਸਕਦਾ, ਨਾ ਮੈਂ ਇਹਨੂੰ ਚਲਾ ਸਕਦਾ ਵਾਂ, ਤੇ ਅਪਡੇਟ ਮੈਨੂੰ ਕਰਨੀ ਹੋਈ ਪੈਣੀ ਸੀਗੀ, ਆਪਸ਼ਨ ਨਹੀਂ ਹੈਗਾ ਸੀ, ਕਿਉਂਕਿ ਜਿਸ ਪਰਪਸ ਲਈ ਮੈਂ ਲਿਆ ਵਾ ਉਹ 3 ਸਾਲ ਪੁਰਾਣੇ ਸੌਫਟਵੇਅਰ ਤੇ ਚੱਲ ਨਹੀਂ ਸਕਦਾ ਸੀਗਾ। ਤੇ ਜੇ ਮੈਂ ਇਹਨੂੰ ਰੀਸਟਾਰਟ ਕਰਦਾ ਵਾਂ ਤਾਂ ਇੱਕ ਵਾਰੀ ਵਿੰਡੋ ਖੋਲ੍ਹੀ, ਵਿੰਡੋ ਕਹੀ ਜਾਂਦਾ ਵਾਂ, ਇਹ ਚੱਲ ਪੈਂਦਾ ਵਾ, ਮਗਰ 30 ਜਾਂ 40 ਸਕਿੰਟ ਬਾਅਦ ਫਿਰ ਇਹ ਮੈਸੇਜ ਆ ਜਾਂਦਾ। ਕੁਛ ਨਹੀਂ ਇਹਦਾ ਹੋ ਸਕਦਾ ਗਾ ਯਾਨੀ ਕਿ। ਤੇ ਆਹ ਚੀਜ਼ ਦਾ ਧਿਆਨ ਕਰਕੇ ਤੁਸੀਂ ਲਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਆਪਾਂ ਵੀਡੀਓਜ਼ ਦੇਖਦੇ ਹਾਂ ਜਿਹਦੇ ਵਿੱਚ ਆਪਾਂ ਨੂੰ ਦੱਸਿਆ ਜਾਂਦਾ ਕਿ ਇੰਨੇ ਦੀ ਮੈਕਬੁੱਕ ਲੈ ਲਓ, ਇੰਨੇ ਦੀ ਲੈ ਲਓ, ਮਗਰ ਇਸ ਚੀਜ਼ ਦਾ ਬਿਲਕੁਲ ਧਿਆਨ ਰੱਖ ਕੇ, ਵੀਡੀਓ ਬਣਾਉਣ ਦਾ ਪਰਪਸ ਇਹੀ ਆ ਕਿ ਬਿਲਕੁਲ ਧਿਆਨ ਰੱਖ ਕੇ ਪਲੀਜ਼ ਲਿਆ ਕਰੋ ਤੁਸੀਂ ਚੀਜ਼, ਤਾਂ ਕਿ ਤੁਹਾਡਾ ਟਾਈਮ ਪੈਸਾ ਖਰਾਬ ਨਾ ਹੋ ਸਕੇ। ਪਹਿਲਾਂ ਗੱਲ ਕਰ ਲਓ ਕਿ ਇਹਦੇ 'ਚ ਕੋਈ ਮੈਨੇਜਮੈਂਟ ਪ੍ਰੋਫਾਈਲ ਤਾਂ ਨਹੀਂ ਹੈਗੀ, ਜਾਂ ਕੋਈ ਉਹਨਾਂ ਦਾ ਤਾਂ ਨਹੀਂ ਕੋਈ ਲੌਕ ਲੱਗਿਆ ਕਿ ਅਪਡੇਟ ਕਰਨ ਤੋਂ ਬਾਅਦ ਇੱਦਾਂ ਹੋ ਜਾਊਗਾ। ਹੁਣ ਮੈਂ ਦੁਬਾਰਾ ਫਿਰ ਤੇਲ ਪਾ ਰਿਹਾ ਮੋਗੇ ਤੋਂ ਜਲੰਧਰ ਤੱਕ ਦਾ, ਤੇ ਨਾਲ ਮੇਰੀ ਦਿਹਾੜੀ ਵੀ ਖਰਾਬ ਹੋ ਜਾਣੀ ਆ। ਤੇ ਚਲੋ ਗੱਲ ਬੰਨੇ ਲੱਗੀ ਤਾਂ ਮੈਂ ਕਿਹਾ ਵੀਡੀਓ ਸ਼ੂਟ ਕਰਕੇ ਇਹ ਚੀਜ਼ ਜ਼ਰੂਰ ਦੱਸਾਂ ਮੈਂ। ਬਹੁਤ ਤੇਜ਼ ਮੀਂਹ ਆ ਜੀ, ਕਮਾਲ ਹੋਈ ਪਈ ਆ। ਇੰਨਾ ਸੰਘਣਾ, ਇੰਨਾ ਤੇਜ਼ ਮੀਂਹ ਬਹੁਤ ਦੇਰ ਬਾਅਦ ਦੇਖਿਆ। ਐਤਕੀ ਵੈਸੇ ਮੀਂਹ ਪਏ ਬਹੁਤ ਆ 2025 ਚ, ਨਹੀਂ ਤਾਂ ਇੰਨੇ ਮੀਂਹ ਨਹੀਂ ਪਏ ਸੀ ਕਦੇ ਵੀ। ਕਾਫੀ ਅੱਗੇ ਆਉਣ ਤੋਂ ਬਾਅਦ ਘਟਿਆ ਹੁਣ ਮੀਂਹ, ਹੁਣ ਪੂਰਾ ਸਪੀਡ ਹੋਈ ਆ, ਨਹੀਂ ਤਾਂ 20 ਦੀ ਸਪੀਡ ਤੇ ਜਾਈ ਜਾਂਦਾ ਸੀ ਮੈਂ।
ਹਾਂਜੀ, ਤਾਂ ਆਪਣਾ ਮੈਕਬੁੱਕ ਚੇਂਜ ਕਰ ਦਿੱਤਾ ਉਹਨਾਂ ਨੇ। ਸਰਵਿਸ ਬਹੁਤ ਵਧੀਆ, ਇੱਕ ਵਾਰੀ ਵੀ ਉਹਨਾਂ ਨੇ ਆਪਾਂ ਨੂੰ ਕੋਈ ਕਿੰਤੂ ਪਰੰਤੂ ਨਹੀਂ ਕੀਤੀ। ਇੱਥੋਂ ਤੱਕ ਕਿ ਜਿਵੇਂ ਕਿ ਇੱਕ ਮਹੀਨੇ ਦਾ ਉਹਨਾਂ ਨੇ ਟਾਈਮ ਦਿੱਤਾ ਸੀ, ਉਹ ਕਹਿੰਦੇ ਤੁਸੀਂ ਹੋਰ ਚੈੱਕ ਕਰੋ, ਜੇ ਇਹਦੇ 'ਚ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਬੈਠੇ ਹਾਂ। ਤਾਂ ਸਰਵਿਸ ਦਾ ਕਰਕੇ ਕਿਸੇ ਵੀ ਬੰਦੇ ਦੀ ਮਾਰਕੀਟ ਵੈਲਿਊ ਬਣਦੀ ਆ, ਤੇ ਵਧੀਆ ਲੱਗਿਆ ਮੈਨੂੰ। ਮੈਂ 12 ਵਜੇ ਦਾ ਆਇਆ ਹੋਇਆ ਜਲੰਧਰ, 11 ਵਜੇ ਤੁਰਿਆ ਸੀਗਾ ਤੇ ਸ਼ਾਮ ਦੇ 5 ਵੱਜ ਚੱਲੇ ਆ। ਕੰਮ ਸੀਗੇ ਇੱਕ ਦੋ, ਉਹ ਦੇ ਕੀਤੇ ਆ, ਤੇ ਮਗਰ ਮੀਂਹ ਨਹੀਂ ਬੰਦ ਹੋਇਆ ਇੱਥੇ। ਹਜੇ ਵੀ ਮੈਨੂੰ ਲੱਗਦਾ ਬੰਦ ਨਹੀਂ ਹੋਣਾ, ਇਹ ਪਊਗਾ ਸਾਰੀ ਰਾਤ। ਜਿੰਨਾ ਬੱਦਲ ਇੱਥੇ ਘੁਲਿਆ ਪਿਆ, ਹਨੇਰਾ ਹੋਇਆ ਪਿਆ, ਏਦਾਂ ਲੱਗਦਾ ਜਿਵੇਂ ਸ਼ਾਮ ਦੇ 8 ਵੱਜ ਗਏ ਹੁੰਦੇ ਆ। ਕਮਾਲ ਯਾਰ, ਕਮਾਲ। ਕੈਮਰੇ 'ਚ ਤਾਂ ਇੰਨਾ ਪਤਾ ਹੀ ਨਹੀਂ ਲੱਗ ਰਿਹਾ ਮੀਂਹ ਜਿੰਨਾ ਪੈ ਰਿਹਾ। ਉਹ ਤੇਰੀ ਓਏ, ਮੈਂ ਕਹਿੰਦਾ ਧੰਨ ਧੰਨ, ਉਹ ਕਹਿੰਦੇ ਹੁੰਦੇ ਸੀ ਨਾ ਪੁਰਾਣੇ ਬਾਪੂ ਕਿ ਮੀਂਹ ਨੇ ਧੰਨ ਧੰਨ ਕਰਾਤੀ ਆ, ਧੰਨ ਧੰਨ। ਵਾਪਸੀ ਮੌਕੇ ਦਰਿਆ ਦਾ ਪਰਲੇ ਪਾਸਿਓਂ ਦ੍ਰਿਸ਼। ਬਹੁਤ ਆ ਯਾਰ ਪਾਣੀ, ਵਾਕਈ ਬਹੁਤ ਜ਼ਿਆਦਾ।
ਆਪਾਂ ਅੱਜ ਨਾਲ ਹੀ ਲੈ ਆਏ ਆ ਕੂਲਿੰਗ ਪੈਡ, ਦੇਖਦੇ ਆ ਕਿੱਦਾਂ ਦੀ ਨਿਕਲਦੀ ਆ।
ਪਾਪਾ ਜੀ, ਮੈਂ
ਉਹਨੂੰ ਖੋਲ ਲੈਂਦੇ ਨੂੰ ਚਾ ਖੋਲ ਲਾ। ਟੀ-ਸ਼ਰਟ ਦੇਖ ਭਾਈ ਲੰਡੂ ਜੀ। ਚੱਲ ਬਾਕਸ ਚੱਕ, ਲੀਡ ਚੱਕ ਲਾ। ਐਂਡ ਆ ਨਹੀਂ ਖੁੱਲਣਗੇ
ਇਹ
ਤੇ ਟਿਕੂਗਾ ਕਿਵੇਂ? Okay okay.
ਆ ਕੀ?
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਉਹਦੀ ਲਾਉਣਾ ਸੀ। ਹਾਂ ਹਾਂ, ਚੱਲ ਪਿਆ। ਵੈਸੇ ਤਾਂ ਇਹ ਦੂਜੇ ਲੈਪਟਾਪ ਲਈ ਹੁੰਦਾ, ਪਰ ਇਹਦੇ ਤੇ ਵੀ ਕੁਛ ਨਾ ਕੁਛ ਤਾਂ ਕੰਮ ਕਰੂਗਾ, ਕਿਉਂਕਿ ਹੀਟ ਬਹੁਤ ਹੋ ਰਿਹਾ।
ਹਾਂ, ਠੰਡੀ।
ਆਹ ਦੇਖ, ਇਹਨੂੰ ਇੱਦਾਂ ਰੱਖ ਦੇਣਾ ਆਪਾਂ, ਇਹਨੂੰ ਖੋਲ ਲੈਣਾ ਵਾ, ਖੋਲ ਕੇ ਆਪਾਂ ਕੰਮ ਕਰ ਸਕਦੇ ਹਾਂ।
ਆ ਸੋਹਣਾ ਨਿਗਾ ਜਿਹੜਾ ਤੁਸੀਂ ਫਲਾਵਰ ਵਾਲਾ ਦਿਖਾਇਆ ਸੀ, ਉਹ ਸੋਹਣਾ ਸੀਗਾ।
ਇਹ ਉਹ ਤਾਂ ਲਾ ਲਾਂਗੇ, ਥੋੜ੍ਹਾ ਜਿਹਾ ਜ਼ਿਆਦਾ ਤਾਂ ਨੂੰ ਆ। ਲਓ ਜੀ, ਥੱਲੋਂ ਇੰਨਾ ਸਪੇਸ ਮਿਲ ਗਿਆ ਆਪਾਂ ਨੂੰ, ਤੇ ਕੁਛ ਨਾ ਕੁਛ ਤਾਂ ਕੰਮ ਕਰੂਗਾ ਨਾ। ਨਾਲੇ ਲਾਈਟ ਬਹੁਤ ਸੋਹਣੀ ਜਗਦੀ ਆ। ਹਵਾ ਸੋਹਣੀ ਆ ਰਹੀ ਆ। ਇਹ ਆਪਾਂ ਇਹਦਾ ਮੈਂ ਪਾਵਰ ਬੈਂਕ ਨਾਲ ਲਾਇਆ ਵਾ, ਆਪਾਂ ਲੈਪਟਾਪ ਜਾਂ ਮੈਕਬੁੱਕ ਨਾਲ ਵੀ ਲਾ ਸਕਦੇ ਹਾਂ, ਮਗਰ ਉਹਦੇ 'ਚ ਕੀ ਹੈ ਕਿ ਬੈਟਰੀ ਜ਼ਰੂਰ ਜਲਦੀ ਖਾਲੀ ਹੋਊਗੀ। ਇਸ ਤੋਂ ਚੰਗਾ ਵਾ ਇਹਨੂੰ ਪਾਵਰ ਲਾ ਦਿਓ, ਜਾਂ ਫਿਰ ਜੇ ਪਾਵਰ ਬੈਂਕ ਹੈਗਾ ਤਾਂ ਪਾਵਰ ਬੈਂਕ ਲਾ ਦਿਓ। ਦਰਿਆ ਆਉਣ ਵਾਲਾ ਹੀ ਆ, ਦਰਿਆ ਦੇ ਪਾਣੀ ਬਹੁਤ ਹੋਊਗਾ, ਦੇਖਦੇ ਆ ਚੱਲ ਕੇ। ਪਰ ਤਬਾਹੀ ਬਹੁਤ ਜ਼ਿਆਦਾ ਹੋ ਗਈ ਆ ਨਾ, ਵੀਡੀਓਜ਼ ਦੇਖੀਆਂ ਨਹੀਂ ਜਾਂਦੀਆਂ ਪਈਆਂ। ਵਾਹਿਗੁਰੂ ਜੀ ਭਲੀ ਕਰਨ ਪਰਮਾਤਮਾ। ਅਜੇ ਹੋਰ 3-4 ਦਿਨ ਦਾ ਮੀਂਹ ਦੱਸਿਆ ਗਿਆ। ਬਾਈ ਜੀ ਬਹੁਤ ਹੀ ਜ਼ਿਆਦਾ ਪਾਣੀ ਆਇਆ ਖੜਾ ਬਾਈ। ਹੁਣ ਮੈਂ ਤੁਹਾਨੂੰ ਇੱਧਰਲੇ ਪਾਸਿਓਂ ਇੱਕ ਪਾਸਿਓਂ ਨੱਕਿਓਂ ਦਿਖਾਉਣ ਲੱਗਿਆ ਵਾਂ। ਜੇ ਰੱਬ ਨਾ ਕਰੇ ਕੋਈ ਗੜਬੜ ਹੋ ਗਈ, ਨੁਕਸਾਨ ਬਹੁਤ ਹੋਊਗਾ। ਇੰਨਾ ਦਰਿਆ ਭਰਿਆ ਤਾਂ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਕਦੇ। ਪਿੱਛੇ ਜੇ ਅੱਜ ਤੋਂ 5 ਸਾਲ ਪਹਿਲਾਂ ਹੋਇਆ ਸੀ, ਉਦੋਂ ਵੀ ਇੰਨਾ ਹੀ ਨਹੀਂ ਦਰਿਆ ਭਰਿਆ ਸੀ ਜਿੰਨਾ ਹੁਣ ਹੋਇਆ ਪਿਆ ਵਾ। ਆਹ ਤਾਂ ਮੋਬਾਈਲ 'ਚ ਕਵਰ ਹੀ ਨਹੀਂ ਹੋ ਰਿਹਾ ਗਾ। ਮਾਈ ਗੋਡ, ਉਹ ਕਿਸ਼ਤੀ ਵੀ ਖੜੀ ਆ ਇੱਥੇ ਇੱਕ। ਬਹੁਤ ਜ਼ਿਆਦਾ ਪਾਣੀ ਛੱਡਿਆ ਪਿਆ ਯਾਰ। ਇੰਨਾ ਇੰਨਾ ਕੀ ਹੁੰਦਾ ਵਾ, ਜੇ ਮੰਨ ਲਓ ਅੱਗੋਂ ਪਿੱਛੋਂ ਦੇਖੀਏ ਨਾ, ਇੱਥੋਂ ਲੈ ਕੇ ਬਸ ਇੰਨਾ ਕੀ ਵਗਦਾ ਹੁੰਦਾ ਵਾ। ਇਹ ਤਾਂ ਹੁਣ ਇਹ ਕਮਾਲ ਹੀ ਹੋ ਗਈ, ਕਮਾਲ।
ਉਹ ਤੇ ਝੌਂਪੜੀਆਂ ਵੀ ਲੈ।
ਉਹ ਫਿਰ ਜ਼ਮੀਨ ਉੱਚੀ ਆ ਨਾ, ਤਾਂ ਕਰਕੇ ਇੱਥੇ ਨਹੀਂ ਗਿਆ ਗਾ। ਮੰਨ ਲਾ ਫਲੋ ਹੋਰ ਤੇਜ਼ ਹੋ ਗਿਆ, ਫੇਰ ਉਹ ਵਿੱਚ ਆ ਜਾਣਾ ਵਾ।
ਵੈਸੇ ਡੂੰਘਾ ਕਾਫੀ ਹੈ।
ਲੈ ਬਹੁਤ ਡੂੰਘਾ ਇਹ, ਅੱਜ ਤਾਂ ਥੋੜੀ ਦਰਿਆ। ਉਹ ਹੁਣ ਦੇਖ ਲਾ, ਉਹ ਨੱਕਾ ਤੈਨੂੰ ਮੈਂ ਜ਼ੂਮ ਕਰਕੇ ਦਿਖਾਵਾਂ। ਆਹ ਦੇਖ, ਆਹ ਨੱਕੇ ਤੋਂ ਬਾਹਰ ਨਿਕਲਣ ਨੂੰ ਪਿਆ ਪਾਣੀ। ਆ ਦੇਖ ਇੱਧਰ ਆ, ਆਹ ਜਿੱਥੇ ਆ ਤੁਰੇ ਫਿਰਦੇ ਆ ਕੁਝ ਕੁ ਲੋਕ, ਉਹ ਵਿੱਚ ਪਾਈ ਜਾਂਦੇ ਆ ਕੁਛ ਨਾ ਕੁਛ ਫਿਕਰਮੰਦ ਹੋ ਕੇ।
ਹੂੰ।
ਉਹ ਨੱਕਾ ਪੂਰਾ ਬਾਹਰ ਨਿਕਲਣ ਤੱਕ ਜਾ ਰਿਹਾ ਵਾ ਜਿਹੜਾ ਹੈਗਾ ਉੱਥੋਂ, ਜਿੱਥੇ ਆ ਛੋਟੇ ਜਿਹਾ ਕਮਰਾ ਜਿਹਾ ਬਣਿਆ ਹੋਇਆ ਵਾ।
ਹੂੰ। ਹੂੰ।
ਇੱਧਰ ਜਮਾਂ ਬਰਾਬਰ ਆਇਆ ਪਿਆ ਕੰਮ, ਜਿਹੜੀ ਆ ਫਸਲ ਲੱਗੀ ਹੋਈ ਆ, ਝੋਨਾ ਲੱਗਿਆ ਹੋਇਆ ਵਾ, ਬਿਲਕੁਲ ਬਰਾਬਰ ਬਰਾਬਰ ਆ। ਇਹ ਵੀ ਹੋ ਸਕਦਾ ਝੋਨੇ 'ਚ ਪਾਣੀ ਵੜ ਗਿਆ ਹੋਵੇ, ਉੱਪਰੋਂ ਉੱਪਰੋਂ ਹੀ ਹਰਾ ਲੱਗਦਾ ਹੋਵੇ ਆਪਾਂ ਨੂੰ ਝੋਨਾ। ਆ ਦੂਸਰਾ ਪਾਸਾ ਜੀ ਦਰਿਆ ਦਾ, ਦੇਖੋ ਇੱਧਰ ਵੀ ਝੋਨਾ ਲੱਗਿਆ ਹੋਇਆ ਵਾ, ਝੋਨੇ ਦੇ ਬਿਲਕੁਲ ਬਰਾਬਰ ਆਇਆ ਪਿਆ ਵਾ। ਕਮਾਲ ਕਮਾਲ ਕਮਾਲ। ਇੱਧਰਲੇ ਪਾਸਿਓਂ ਕਾਫੀ ਫਰਕ ਆ, ਧਿਆਨ ਨਾਲ ਹਨਾ।